ਇਹ ਤਸਵੀਰਾਂ ਜੋ ਸਾਹਮਣੇ ਆਈਆਂ ਨੇ, ਇਹ ਦੱਸੀਆਂ ਜਾ ਰਹੀਆਂ ਨੇ ਕਿ ਪਿੰਡ ਧੂਤਾਂ ਸੰਧਰਾਂ ਦੇ ਨਜ਼ਦੀਕ ਦੀਆਂ ਤਸਵੀਰਾਂ ਨੇ ਕਿ ਜੋ ਅੱਡਾ ਸਰਾਂ ਦੇ ਨਜ਼ਦੀਕ ਪੈਂਦਾ ਹੈ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਜਿਹੜੇ ਅੱਜ ਸਵੇਰੇ ਤੜਕਸਾਰ ਤਕਰੀਬਨ ਸਾਢੇ ਚਾਰ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਜਿਹੜੇ ਧਮਾਕੇ ਹੋਏ, ਧਮਾਕਿਆਂ ਦੀ ਆਵਾਜ਼ ਮੁਕੇਰੀਆਂ ਤੋਂ ਗੜ੍ਹਦੀਵਾਲਾ ਪੂਰਾ ਹਲਕਾ ਉੜਮੁੜ ਟਾਂਡਾ ਦੇ ਵਿੱਚ ਸੁਣਾਈ ਦਿੱਤੀ ਅਤੇ ਇਸ ਦੇ ਨਾਲ ਹੀ ਜ਼ਿਲ੍ਹਾ ਹੁਸ਼ਿਆਰਪੁਰ 'ਚ ਵੀ ਸੁਣਾਈ ਦਿੱਤੀ। ਇਹ ਤਸਵੀਰਾਂ ਉੱਥੇ ਦੀਆਂ ਦੱਸੀਆਂ ਜਾ ਰਹੀਆਂ ਨੇ। ਹਾਲਾਂਕਿ ਇਸ ਦੀ ਅਧਾ ਅਧਿਕਾਰਕ ਤੌਰ ਦੇ ਉੱਤੇ ਕੋਈ ਪੁਸ਼ਟੀ ਨਹੀਂ ਕੀਤੀ ਗਈ, ਲੇਕਿਨ ਵਿਸ਼ਵਾਸਯੋਗ ਸੂਤਰਾਂ ਤੋਂ ਇਹ ਤਸਵੀਰਾਂ ਸਾਨੂੰ ਪ੍ਰਾਪਤ ਹੋਈਆਂ ਨੇ ਔਰ ਇਹ ਤਸਵੀਰਾਂ ਜਿਹੜੀਆਂ ਜ਼ਿਲ੍ਹਾ ਹੁਸ਼ਿਆਰਪੁਰ ਦੀਆਂ ਦੱਸੀਆਂ ਜਾ ਰਹੀਆਂ ਨੇ, ਪਿੰਡ ਧੂਤਾਂ ਸੰਧਰਾਂ ਦੀਆਂ, ਜੋ ਕਿ ਅੱਡਾ ਸਰਾਂ ਦੇ ਨਜ਼ਦੀਕ ਨੇ। ਔਰ ਅੱਜ ਦਾ ਸਵੇਰ ਦਾ ਜੋ ਇਹ ਲਗਾਤਾਰ ਪੰਜ ਤੋਂ ਛੇ ਧਮਾਕੇ ਜਿਹੜੇ ਹੋਏ ਆ, ਉਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਭਾਰਤੀ ਸੈਨਾ ਆ, ਉਹਨਾਂ ਨੇ ਪਾਕਿਸਤਾਨ ਵੱਲੋਂ ਕੀਤੇ ਗਏ ਹਮਲੇ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਅਤੇ ਉਹਨਾਂ ਦੇ ਵੱਲੋਂ ਜੋ ਮਿਜ਼ਾਈਲ ਛੱਡੀ ਗਈ ਸੀ ਉਸ ਨੂੰ ਨੇਸਤਾ ਨਬੂਦ ਕੀਤਾ ਔਰ ਸਫਲ ਰਹੇ ਉਸ ਨੂੰ ਕੱਟਣ ਦੇ ਵਿੱਚ, ਉਹਨਾਂ ਦਾ ਜੋ ਹਮਲਾ ਆ ਉਹਨੂੰ ਅਸਫਲ ਕਰਨ ਦੇ ਵਿੱਚ ਕਾਮਯਾਬ ਰਹੀ ਆ ਭਾਰਤੀ ਸੈਨਾ। ਔਰ ਉਸ ਦੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਜ਼ਿਲ੍ਹਾ ਹੁਸ਼ਿਆਰਪੁਰ ਤੋਂ, ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਧੂਤਾਂ ਸੰਧਰਾਂ ਦੀਆਂ ਤਸਵੀਰਾਂ। ਹਾਲਾਂਕਿ ਅਫਵਾਹਾਂ ਤੋਂ ਬਚਣ ਦੀ ਲੋੜ ਹੈ ਔਰ ਜਿੱਥੇ ਵੀ ਪੁਸ਼ਟੀ ਹੁੰਦੀ ਹੈ, ਅਧਿਕਾਰਿਕ ਤੌਰ 'ਤੇ ਪੁਸ਼ਟੀ ਹੁੰਦੀ ਹੈ, ਉਸ ਦੇ ਉੱਤੇ ਹੀ ਯਕੀਨ ਕੀਤਾ ਜਾਵੇ ਅਤੇ ਜੋ ਵੱਖ-ਵੱਖ ਜਗ੍ਹਾ ਦੇ ਉੱਤੇ ਜਿਵੇਂ ਧਮਾਕਿਆਂ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ, ਹੋ ਸਕਦਾ ਕਿ ਬਾਕੀ ਵੀ ਪੁਰਜੇ ਜਿਹੜੇ ਆ ਉਹ ਸਾਹਮਣੇ ਆਉਣ। ਇਸੇ ਤਰ੍ਹਾਂ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Aapna Punjab twenty four.